ਨਹੀਂ, ਪਾਣੀ ਉਧਰ ਨੂੰ ਡੁੱਲ ਜੂਗਾ।
ਕਹੀ ਚਾਹੀਦੀ ਐਕਚੁਅਲੀ, ਕਹੀ ਨਾਲ।
ਕਹੀ ਹੈ ਨਹੀਂ।
ਕਹੀ ਲੈ ਕੇ ਆਏ ਨਹੀਂ?
ਕਹੀ ਜਿੱਥੇ ਭੁੱਲ ਗਏ, ਭੁੱਲ ਗਏ ਉੱਥੇ।
ਆਪਾਂ ਡਿਸਟਰੋਏ ਕਰਾਉਣੀ ਹੈ, ਜ਼ਰੂਰੀ ਹੈ।
ਖੋਲੋਗੇ ਤਾਂ ਮਤਲਬ ਬਣਾਈਏ।
ਮਾਨਯੋਗ ਚੋਣ ਕਮਿਸ਼ਨ, ਡੀਜੀਪੀ ਪੰਜਾਬ ਅਤੇ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਹਦਾਇਤਾਂ ਅਨੁਸਾਰ ਅ, ਵੱਖ-ਵੱਖ ਸਮੇਂ ਦੌਰਾਨ ਸਾਡੇ ਸਰਚ ਆਪਰੇਸ਼ਨ ਜਾਰੀ ਰਹਿੰਦੇ। ਉਸੀ ਲੜੀ ਉਸੇ ਲੜੀ ਦੇ ਵਿੱਚ ਅੱਜ ਚੌਵੀ ਤਰੀਕ ਨੂੰ ਅ, ਕੱਟਿਆਂ ਵਾਲੀ ਇੱਕ ਕਨਾਲ, ਜਿਹੜੀ ਅਬੋਹਰ ਮਾਈਨਰ ਜਿਹਨੂੰ ਕਿਹਾ ਜਾਂਦਾ ਹੈ, ਉਹਦੇ ਨਾਲ ਆਸ-ਪਾਸ ਇਲਾਕੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ ਸਬ ਡਿਵੀਜ਼ਨ ਲੰਬੀ ਦੀ ਫੋਰਸ ਅਤੇ Excise ਡਿਪਾਰਟਮੈਂਟ ਵੱਲੋਂ। ਅ, ਇਸ ਨੂੰ ਇਸ ਆਪਰੇਸ਼ਨ ਨੂੰ ਇਲੈਕਸ਼ਨਸ ਨੂੰ ਮੱਦੇਨਜ਼ਰ ਰੱਖਦੇ ਹੋਏ ਅ, ਕੀਤਾ ਗਿਆ ਹੈ ਤਾਂ ਕਿ ਜਿਹੜੀ ਵੀ ਇਹ ਇਲਿਸਿਟ ਲਿਕਰ ਹੈ, ਇਹਦਾ ਵਪਾਰ ਬੰਦ ਹੋ ਸਕੇ ਤੇ ਜਿਹੜੇ ਵੀ ਕੋਈ ਕ੍ਰਿਮੀਨਲਸ ਨੇ, ਉਹਨਾਂ ਖਿਲਾਫ ਕਾਰਵਾਈ ਕ- ਕੀਤੀ ਜਾ ਸਕੇ। ਜਿਹੜੀ ਕਿ ਸਾਡੀ ਰਿਕਵਰੀ ਹੋਈ ਹੈ, ਉਹ ਪੰਦਰਾਂ ਕੁ ਹਜ਼ਾਰ ਲੀਟਰ ਦੇ ਕਰੀਬ ਹੈ। ਅ, ਲਾਹਨ ਫੜੀ ਗਈ ਹੈ ਅ, ਅਤੇ ਅਠਾਈ ਤਰਪਾਲਾਂ, ਦੋ ਡਰਮ ਅਤੇ ਹੋਰ ਇਹੋ ਜਿਹੇ ਨ- ਅ, ਵਸਤੂ ਫੜੇ ਗਏ ਹੈ, ਜਿਨ੍ਹਾਂ ਨੂੰ ਮੌਕੇ 'ਤੇ ਹੀ Excise ਟੀਮ ਵੱਲੋਂ ਅ, ਇਸ ਨੂੰ ਨਸ਼ਟ ਕੀਤਾ ਗਿਆ ਹੈ ਤੇ ਅੱਗੇ ਵੀ ਇਹ ਸਰਚ ਆਪਰੇਸ਼ਨ ਚਲਾਏ ਜਾਣਗੇ ਤੇ ਜਿਹੜੀ ਵੀ ਆਹ ਇਲਿਸਿਟ ਲਿਕਰ ਦਾ ਕਾਰੋਬਾਰ ਕਰਦੇ ਨੇ, ਉਹਨਾਂ ਖਿਲਾਫ ਮੁਕੱਦਮੇ ਦਰਜ ਕਰਕੇ ਤੇ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਜਾਵੇਗਾ।
ਕੀ ਕੋਈ ਬੰਦੇ ਵੀ ਅਰੈਸਟ ਕੀਤੇ ਗਏ ਜੀ?
ਇਸ ਆਪਰੇਸ਼ਨ 'ਚ ਕਿਉਂਕਿ ਜੀ ਇਹ ਅ, ਇੱਕ ਅ, ਸਦਿਆਂ ਸਵੇਰੇ ਸਵੇਰੇ ਕੀਤਾ ਗਿਆ ਸੀ ਇਹ ਆਪਰੇਸ਼ਨ ਤੇ ਮੌਕੇ ਤੇ ਕੋਈ ਵੀ ਨਹੀਂ ਮਿਲਿਆ, ਇਸ ਕਰਕੇ ਇਹਨਾਂ ਦੀ ਤਹਿਕੀਕਾਤ ਜਾਰੀ ਹੈ, ਇਨਵੈਸਟੀਗੇਸ਼ਨ ਚੱਲੂਗੀ ਤੇ ਜਿਹੜੇ ਵੀ ਬੰਦਿਆਂ ਦੀ ਇਹ, ਅ, ਅ, ਬਾਹਰ ਆਊਗਾ ਵੀ ਇਹਨਾਂ ਨੇ ਐਲਾਨ ਪਾਈ ਹੋਈ ਸੀ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਨਹੀਂ, ਪਾਣੀ ਉਧਰ ਨੂੰ ਡੁੱਲ ਜੂਗਾ।
ਕਹੀ ਚਾਹੀਦੀ ਐਕਚੁਅਲੀ, ਕਹੀ ਨਾਲ।
ਕਹੀ ਲੈ ਕੇ ਆਏ ਨਹੀਂ?
ਕਹੀ ਜਿੱਥੇ ਭੁੱਲ ਗਏ, ਭੁੱਲ ਗਏ ਉੱਥੇ।
ਆਪਾਂ ਡਿਸਟਰੋਏ ਕਰਾਉਣੀ ਹੈ, ਜ਼ਰੂਰੀ ਹੈ।
ਖੋਲੋਗੇ ਤਾਂ ਮਤਲਬ ਬਣਾਈਏ।
ਮਾਨਯੋਗ ਚੋਣ ਕਮਿਸ਼ਨ, ਡੀਜੀਪੀ ਪੰਜਾਬ ਅਤੇ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਹਦਾਇਤਾਂ ਅਨੁਸਾਰ ਅ, ਵੱਖ-ਵੱਖ ਸਮੇਂ ਦੌਰਾਨ ਸਾਡੇ ਸਰਚ ਆਪਰੇਸ਼ਨ ਜਾਰੀ ਰਹਿੰਦੇ। ਉਸੀ ਲੜੀ ਉਸੇ ਲੜੀ ਦੇ ਵਿੱਚ ਅੱਜ ਚੌਵੀ ਤਰੀਕ ਨੂੰ ਅ, ਕੱਟਿਆਂ ਵਾਲੀ ਇੱਕ ਕਨਾਲ, ਜਿਹੜੀ ਅਬੋਹਰ ਮਾਈਨਰ ਜਿਹਨੂੰ ਕਿਹਾ ਜਾਂਦਾ ਹੈ, ਉਹਦੇ ਨਾਲ ਆਸ-ਪਾਸ ਇਲਾਕੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ ਸਬ ਡਿਵੀਜ਼ਨ ਲੰਬੀ ਦੀ ਫੋਰਸ ਅਤੇ Excise ਡਿਪਾਰਟਮੈਂਟ ਵੱਲੋਂ। ਅ, ਇਸ ਨੂੰ ਇਸ ਆਪਰੇਸ਼ਨ ਨੂੰ ਇਲੈਕਸ਼ਨਸ ਨੂੰ ਮੱਦੇਨਜ਼ਰ ਰੱਖਦੇ ਹੋਏ ਅ, ਕੀਤਾ ਗਿਆ ਹੈ ਤਾਂ ਕਿ ਜਿਹੜੀ ਵੀ ਇਹ ਇਲਿਸਿਟ ਲਿਕਰ ਹੈ, ਇਹਦਾ ਵਪਾਰ ਬੰਦ ਹੋ ਸਕੇ ਤੇ ਜਿਹੜੇ ਵੀ ਕੋਈ ਕ੍ਰਿਮੀਨਲਸ ਨੇ, ਉਹਨਾਂ ਖਿਲਾਫ ਕਾਰਵਾਈ ਕ- ਕੀਤੀ ਜਾ ਸਕੇ। ਜਿਹੜੀ ਕਿ ਸਾਡੀ ਰਿਕਵਰੀ ਹੋਈ ਹੈ, ਉਹ ਪੰਦਰਾਂ ਕੁ ਹਜ਼ਾਰ ਲੀਟਰ ਦੇ ਕਰੀਬ ਹੈ। ਅ, ਲਾਹਨ ਫੜੀ ਗਈ ਹੈ ਅ, ਅਤੇ ਅਠਾਈ ਤਰਪਾਲਾਂ, ਦੋ ਡਰਮ ਅਤੇ ਹੋਰ ਇਹੋ ਜਿਹੇ ਨ- ਅ, ਵਸਤੂ ਫੜੇ ਗਏ ਹੈ, ਜਿਨ੍ਹਾਂ ਨੂੰ ਮੌਕੇ 'ਤੇ ਹੀ ਐਕਸਾਈਜ਼ ਟੀਮ ਵੱਲੋਂ ਅ, ਇਸ ਨੂੰ ਨਸ਼ਟ ਕੀਤਾ ਗਿਆ ਹੈ ਤੇ ਅੱਗੇ ਵੀ ਇਹ ਸਰਚ ਆਪਰੇਸ਼ਨ ਚਲਾਏ ਜਾਣਗੇ ਤੇ ਜਿਹੜੀ ਵੀ ਆਹ ਇਲਿਸਿਟ ਲਿਕਰ ਦਾ ਕਾਰੋਬਾਰ ਕਰਦੇ ਨੇ, ਉਹਨਾਂ ਖਿਲਾਫ ਮੁਕੱਦਮੇ ਦਰਜ ਕਰਕੇ ਤੇ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਜਾਵੇਗਾ।
ਕੀ ਕੋਈ ਬੰਦੇ ਵੀ ਅਰੈਸਟ ਕੀਤੇ ਗਏ ਜੀ ਕੋਈ?
ਇਸ ਆਪਰੇਸ਼ਨ 'ਚ ਕਿਉਂਕਿ ਜੀ ਇਹ ਅ, ਇੱਕ ਅ, ਸਦਿਆਂ ਸਵੇਰੇ ਸਵੇਰੇ ਕੀਤਾ ਗਿਆ ਸੀ ਇਹ ਆਪਰੇਸ਼ਨ ਤੇ ਮੌਕੇ 'ਤੇ ਕੋਈ ਵੀ ਨਹੀਂ ਮਿਲਿਆ, ਇਸ ਕਰਕੇ ਇਹਨਾਂ ਦੀ ਤਹਿਕੀਕਾਤ ਜਾਰੀ ਹੈ, ਇਨਵੈਸਟੀਗੇਸ਼ਨ ਚੱਲੂਗੀ ਤੇ ਜਿਹੜੇ ਵੀ ਬੰਦਿਆਂ ਦੀ ਇਹ ਅ, ਅ, ਬਾਹਰ ਆਊਗਾ ਵੀ ਇਹਨਾਂ ਨੇ ਐਲਾਨ ਪਾਈ ਹੋਈ ਸੀ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।